Lok Tath News ਦੇਖ ਰਹੇ ਹੋ ਤੁਸੀਂ ਤੇ ਮੈਂ ਗੁਰਪ੍ਰੇਮ ਸਿੰਘ। ਇਸ ਵਕਤ ਦੀਆਂ ਤਸਵੀਰਾਂ ਤੁਹਾਨੂੰ ਸਰਸੇ ਜ਼ਿਲ੍ਹੇ ਦੇ ਪਿੰਡ ਰੋੜੀ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਲਗਾਤਾਰ 4 ਘੰਟੇ ਹੋਈ ਵਰਖਾ ਤੋਂ ਬਾਅਦ ਮੰਡੀ ਦੇ ਵਿੱਚ ਪਈਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਣਕ ਦੀਆਂ ਭਰੀਆਂ ਹੋਈਆਂ ਬੋਰੀਆਂ ਭਿੱਜ ਕੇ ਖਰਾਬ ਹੋ ਚੁੱਕੀਆਂ ਨੇ। ਤਸਵੀਰਾਂ ਤੁਹਾਨੂੰ ਰੋੜੀ ਤੋਂ ਦਿਖਾ ਰਹੇ ਹਾਂ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਵਰਖਾ ਕਾਰਨ ਮੰਡੀ ਦੇ ਵਿੱਚ ਪਈਆਂ ਹੋਈਆਂ ਬੋਰੀਆਂ ਜਿਹੜੀਆਂ ਨੇ ਉਹ ਮੀਂਹ ਦੇ ਪਾਣੀ ਦੇ ਨਾਲ ਭਿੱਜ ਕੇ ਖਰਾਬ ਹੋ ਚੁੱਕੀਆਂ ਨੇ ਤੇ ਇਹ ਹੀ ਕਣਕ ਜਿਹੜੀ ਆ ਉਹ ਸਰਕਾਰ ਦੇ ਸਟੋਰਾਂ ਦੇ ਵਿੱਚ ਜਾਣੀ ਹੈ ਤੇ ਉਸ ਤੋਂ ਬਾਅਦ ਇਹ ਹੀ ਕਣਕ ਗੇੜਾ ਖਾ ਕੇ ਜਿਹੜੀ ਆ ਉਹ ਡਿਪੂਆਂ ਦੇ ਵਿੱਚ ਆਵੇਗੀ ਤੇ ਇਹ ਹੀ ਕਣਕ ਜਿਹੜੀ ਆ ਉਹ ਲੋਕਾਂ ਨੂੰ ਵੰਡ ਦਿੱਤੀ ਜਾਵੇਗੀ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਰੋੜੀ ਦੇ ਵਿੱਚ ਬੀਤੇ ਵੀਰਵਾਰ ਮੌਸਮ ਜਿਹੜਾ ਬਿਲਕੁਲ ਸਾਫ਼ ਸੀ ਤੇ ਵੀਰਵਾਰ ਦੀ ਰਾਤ ਕਰੀਬਨ 1:30 ਵਜੇ ਜਿਹੜਾ ਮੌਸਮ ਇੱਕਦਮ ਬਦਲਦਾ ਹੈ, ਜਿਸ ਤੋਂ ਬਾਅਦ ਤੇਜ਼ ਹਨੇਰੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਇੱਕ ਅੰਧੜ ਆਇਆ ਸੀ ਤੇ ਆਸਮਾਨ ਦੇ ਵਿੱਚ ਚਾਰੇ ਪਾਸੇ ਰੇਤਾ ਹੀ ਰੇਤਾ ਜਿਹੜਾ ਉਹ ਦਿਖਾਈ ਦੇ ਰਿਹਾ ਸੀ ਤੇ ਤੇਜ਼ ਹਵਾ ਚੱਲ ਰਹੀ ਸੀ, ਜਿਸ ਤੋਂ ਬਾਅਦ ਇੱਕਦਮ ਵਰਖਾ ਜਿਹੜੀ ਉਹ ਆ ਜਾਂਦੀ ਹੈ। ਤੇਜ਼ ਬਾਰਿਸ਼ ਹੋ ਰਹੀ ਸੀ ਤੇ ਜਿਸ ਦੇ ਨਾਲ ਨਾਲ ਹਵਾ ਵੀ ਚੱਲ ਰਹੀ ਸੀ ਤੇ ਵਰਖਾ ਜਿਹੜੀ ਉਹ ਲਗਾਤਾਰ ਰਾਤ 1:30 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਹੋਈ ਹੈ। ਕਰੀਬਨ 4 4.5 ਘੰਟਿਆਂ ਦੀ ਵਰਖਾ ਤੋਂ ਬਾਅਦ ਜਿਹੜਾ ਕਈ ਜਗ੍ਹਾ 'ਤੇ ਪਾਣੀ ਵੀ ਭਰ ਗਿਆ ਤੇ ਉੱਥੇ ਹੀ ਰੋੜੀ ਦੀ ਅਨਾਜ ਮੰਡੀ ਦੇ ਵਿੱਚ ਜਿਹੜੀਆਂ ਬੋਰੀਆਂ ਪਈਆਂ ਸੀ ਕਣਕ ਦੀਆਂ ਭਰੀਆਂ ਹੋਈਆਂ, ਉਹ ਵੀ ਬਿਲਕੁਲ ਖਰਾਬ ਹੋ ਗਈਆਂ। ਤੁਹਾਨੂੰ ਦੱਸ ਦਈਏ ਕਿ ਰੋੜੀ ਦੇ ਵਿੱਚ ਪਿਛਲੇ 10 ਅਪ੍ਰੈਲ ਤੋਂ ਲੈ ਕੇ 30 ਅਪ੍ਰੈਲ ਤੱਕ ਕੁੱਲ ਜਿਹੜਾ 2,23,948 ਬੋਰੀਆਂ ਜਿਹੜੀਆਂ ਨੇ ਉਹ ਖਰੀਦੀਆਂ ਗਈਆਂ ਸੀ ਤੇ ਜਿਨ੍ਹਾਂ ਦੇ ਵਿੱਚੋਂ ਹੁਣ ਤੱਕ 1,76,676 ਬੋਰੀਆਂ ਜਿਹੜੀਆਂ ਨੇ ਉਹ ਮੰਡੀ ਦੇ ਵਿੱਚੋਂ ਲੋਡਿੰਗ ਹੋ ਕੇ ਜਿਹੜੀਆਂ ਨੇ ਇੱਥੋਂ ਚੱਕੀਆਂ ਗਈਆਂ, ਪਰ ਜਿਹੜੀਆਂ ਬਚੀਆਂ ਹੋਈਆਂ ਸੀ ਕਰੀਬਨ 47,272 ਬੋਰੀਆਂ ਜਿਹੜੀਆਂ ਨੇ ਉਹ ਇਸ ਮੌਕੇ ਮੰਡੀ ਦੇ ਵਿੱਚ ਮੌਜੂਦ ਸੀ। ਤੇ ਉਸ ਤੋਂ ਬਾਅਦ ਜਿਹੜਾ ਰਾਤ ਨੂੰ ਮੀਂਹ ਆ ਜਾਂਦਾ ਹੈ ਤੇ ਮੀਂਹ ਆਉਣ ਤੋਂ ਬਾਅਦ ਜਿਹੜੇ ਸੀਵਰੇਜ ਸੀਗੇ ਮੰਡੀ ਦੇ, ਸੀਵਰੇਜ ਬਲੋਕ ਹੋ ਜਾਂਦੇ ਨੇ, ਕਿਉਂਕਿ ਕਣਕ ਵਗੈਰਾ ਹੀ ਜਿਹੜੀ ਆ ਉਹ ਬੋਰੀਆਂ ਦੇ ਵਿੱਚੋਂ ਨਿਕਲ ਕੇ ਸੀਵਰੇਜ ਦੇ ਵਿੱਚ ਚਲੀ ਜਾਂਦੀ ਹੈ ਤੇ ਸੀਵਰੇਜ ਬਲੋਕ ਹੋ ਜਾਂਦੇ ਨੇ ਤੇ ਪਾਣੀ ਜਿਹੜਾ ਉਹ ਮੰਡੀ ਦੇ ਵਿੱਚ ਹੀ ਖੜ੍ਹਨਾ ਸ਼ੁਰੂ ਹੋ ਜਾਂਦਾ ਹੈ। ਤੇ ਉੱਥੇ ਹੀ ਮੰਡੀ ਸੁਪਰਵਾਈਜ਼ਰ ਤਰਸੇਮ ਸਿੰਘ ਦਾ ਕਹਿਣਾ ਕਿ ਇਹ ਜਿਹੜਾ ਮੰਡੀ ਦੇ ਨਿਕਾਸੀ ਦਾ ਪ੍ਰਬੰਧ ਹੈ ਉਹ ਪਿੰਡ ਦੀ ਪੰਚਾਇਤ ਦੇ ਵੱਲੋਂ ਕੀਤਾ ਜਾਣਾ ਹੁੰਦਾ ਹੈ, ਪਰ ਅਸੀਂ ਜਿਹੜਾ ਸਵੇਰੇ 9 ਵਜੇ ਤੱਕ ਦੇਖਦੇ ਰਹੇ, ਪਰ ਪੰਚਾਇਤ ਦੇ ਵੱਲੋਂ ਜਿਹੜਾ ਇਸ ਦਾ ਨਿਕਾਸੀ ਦਾ ਪ੍ਰਬੰਧ ਜਿਹੜਾ ਉਹ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਮਾਰਕੀਟ ਕਮੇਟੀ ਦੇ ਜਈ ਗੁਰਪ੍ਰੀਤ ਦੀ ਮਦਦ ਲੈ ਕੇ ਜਿਹੜਾ ਅਸੀਂ ਖੁਦ ਜਨਰੇਟਰ ਮੰਗਾ ਕੇ ਲਾਈਟ ਦਾ ਪ੍ਰਬੰਧ ਕੀਤਾ ਅਤੇ ਸਾਨੂੰ ਆਪ ਨੂੰ ਮੋਟਰ ਚਲਾ ਕੇ ਇਹ ਮੰਡੀ ਦੇ ਵਿੱਚੋਂ ਪਾਣੀ ਜਿਹੜਾ ਉਹ ਖਾਲੀ ਕਰਨਾ ਪਿਆ। ਸੋ ਤਸਵੀਰਾਂ ਜਿਹੜੀਆਂ ਨੇ ਮੌਕੇ ਦੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਮੰਡੀ ਦੇ ਵਿੱਚ ਜਿਹੜਾ ਉਹ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਕੋਈ ਲੰਮਾ ਸਮਾਂ ਨਹੀਂ, ਤਕਰੀਬਨ 4 4.5 ਘੰਟੇ ਜਿਹੜੀ ਵਰਖਾ ਹੋਈ ਸੀ ਅਤੇ ਮੰਡੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੋਰੀਆਂ ਜਿਹੜੀਆਂ ਨੇ ਉਹ ਕਣਕ ਦੀਆਂ ਪਈਆਂ ਸੀ ਅਤੇ ਉਹ ਬੋਰੀਆਂ ਜਿਹੜੀਆਂ ਨੇ ਉਹ ਭਿੱਜ ਕੇ ਜਿਹੜਾ ਖਰਾਬ ਹੋ ਚੁੱਕੀਆਂ ਨੇ ਅਤੇ ਇਹ ਹੀ ਕਣਕ ਜਿਹੜੀ ਹੈ ਹੁਣ ਸਰਕਾਰ ਦੇ ਸਟੋਰਾਂ ਦੇ ਵਿੱਚ ਜਾਏਗੀ ਅਤੇ ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਕਿ ਗੇੜਾ ਖਾ ਕੇ ਇਹ ਹੀ ਕਣਕ ਨੇ ਜਿਹੜਾ ਡਿਪੂਆਂ ਦੇ ਵਿੱਚ ਆ ਜਾਣਾ ਅਤੇ ਇਹ ਹੀ ਕਣਕ ਜਿਹੜੀ ਆ ਉਹ ਆਮ ਲੋਕਾਂ ਦੇ ਵਿੱਚ ਡਿਪੂਆਂ ਦੇ ਸਹਾਰੇ ਵੰਡੀ ਜਾਏਗੀ। ਸੋ ਤੁਹਾਡੀ ਇਸ ਬਾਰੇ ਕੀ ਰਾਏ ਹੈ? ਕੀ ਇਹ ਸਹੀ ਹੈ ਜਾਂ ਇਸ ਦਾ ਕੋਈ ਹੋਰ ਸਰਕਾਰ ਨੂੰ ਹੱਲ ਕਰਨਾ ਚਾਹੀਦਾ ਹੈ? ਸੋ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਅਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਾਣਕਾਰੀ ਜਿਹੜੀ ਹੈ ਉਹ ਹਰ ਇੱਕ ਵਿਅਕਤੀ ਤੱਕ ਪਹੁੰਚ ਸਕੇ ਅਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਅਤੇ ਜੇਕਰ ਤੁਸੀਂ ਇਹ ਵੀਡੀਓ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ। Lok Tath News, ਤੁਹਾਡਾ ਆਪਣਾ, ਤੁਹਾਡੇ ਲਈ।